ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਨੀ ਆ, ਇਸ ਟਾਈਮ ਜੋ ਟ੍ਰੈਂਡ ਚੱਲ ਰਿਹਾ ਹੈ, ਕਿਸਾਨ ਵੀਰ ਹੈ ਜਿਹੜੇ ਉਹ ਦਾਣੇਦਾਰ ਕੀਟਨਾਸ਼ਕ ਦੀ ਕਾਫੀ ਵਰਤੋਂ ਝੋਨੇ ਦੇ ਵਿੱਚ ਜਾਂ ਬਾਸਮਤੀ ਦੇ ਵਿੱਚ ਕਰ ਰਹੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਦੇਖੋ ਕਿਸਾਨ ਵੀਰੋ, ਜਿਹੜੇ ਕੀਟਨਾਸ਼ਕ ਦੀ ਵਰਤੋਂ ਆ, ਆਪਾਂ ਇਹ ਵਰਤਣੇ ਹੁੰਦੇ ਕਿ ਆਪ ਜਿਹੜੇ ਕੀੜੇ ਮਕੌੜੇ ਆ ਜਾਂ ਆਪਾਂ ਉੱਲੀਨਾਸ਼ਕ ਵਰਤਦੇ ਹਾਂ ਕਿ ਬਿਮਾਰੀਆਂ ਜਿਹੜੀਆਂ ਫਸਲ ਦਾ ਆਪਣਾ ਆਰਥਿਕ ਤੌਰ 'ਤੇ ਆਪਣਾ ਨੁਕਸਾਨ ਨਾ ਹੋ, ਕਿ ਫਸਲ ਦਾ ਝਾੜ ਇੰਨਾ ਘਟਾ ਦੇਣ ਕਿ ਆਪਣਾ ਆਰਥਿਕ ਤੌਰ 'ਤੇ ਨੁਕਸਾਨ ਹੋ ਜਾਵੇ। ਇਹ ਹੁੰਦਾ ਇੱਕ ਹੁੰਦਾ ਜਿਵੇਂ ਕੀੜੇ ਮਕੌੜੇ ਦੇ ਵਿੱਚ ਆਪਾਂ ਇਕਨੋਮਿਕ ਥ੍ਰੈਸ਼ੋਲਡ ਲੈਵਲ ਦੇਖਦੇ ਹਾਂ ਕਿ ਕਿੱਥੇ ਜਾ ਕੇ ਆਰਥਿਕ ਕਗਾਰ, ਜਿਹਨੂੰ ਕਹਿੰਦੇ ਆ ਆਰਥਿਕ ਕਗਾਰ ਪੱਧਰ, ਕਿ ਉਦੋਂ ਬਾਅਦ ਜਿਹੜਾ ਹੈਗਾ ਆਪਣਾ ਆਰਥਿਕ ਤੌਰ 'ਤੇ ਨੁਕਸਾਨ ਹੋਊ ਅਤੇ ਆਪਾਂ ਜਿਹੜੀ ਹੈਗੀ ਉਹਦੇ ਵਿੱਚ ਸਪਰੇਅ ਜਾਂ ਦਾਣੇਦਾਰ ਕੀਟਨਾਸ਼ਕ ਪਾਉਣੇ ਆ। ਇਸ ਵੀਡੀਓ 'ਚ ਮੈਂ ਦਾਣੇਦਾਰ ਕੀਟਨਾਸ਼ਕ ਬਾਰੇ ਗੱਲ ਕਰੂੰ ਕਿਉਂਕਿ ਕਾਫੀ ਕਿਸਾਨ ਵੀਰ ਪਾ ਰਹੇ ਆ, ਝੋਨੇ 'ਚ ਵੀ ਵਰਤ ਰਹੇ, ਬਾਸਮਤੀ 'ਚ ਵਰਤ ਰਹੇ, ਜਦ ਕਿ ਜਿਹੜੇ ਦਾਣੇਦਾਰ ਕੀਟਨਾਸ਼ਕਾਂ ਦੀ ਸਿਫਾਰਸ਼ ਆ ਸਿਰਫ ਅਤੇ ਸਿਰਫ ਬਾਸਮਤੀ ਵਾਸਤੇ ਆ, ਕਿਉਂਕਿ ਬਾਸਮਤੀ ਦੇ ਵਿੱਚ ਥੋੜ੍ਹਾ ਜਿਹਾ ਹਮਲਾ ਜਿਹੜਾ ਗੋਭ ਦੀ ਸੁੰਡੀ ਦਾ ਉਹ ਜ਼ਿਆਦਾ ਹੁੰਦਾ, ਜਾਂ ਆਪਾਂ ਕਹਿ ਲਈਏ ਕਿ ਗੋਭ ਦੀ ਸੁੰਡੀ ਨਾਲ ਨੁਕਸਾਨ ਆ ਜਿਹੜਾ ਬਾਸਮਤੀ ਜ਼ਿਆਦਾ ਹੁੰਦਾ। ਇਸੇ ਕਰਕੇ ਜਿਹੜੀ ਇਕਨੋਮਿਕ ਥ੍ਰੈਸ਼ੋਲਡ ਲੈਵਲ ਆ ਬਾਸਮਤੀ 'ਚ ਦੋ ਪਰਸੈਂਟ, ਮਤਲਬ ਸੌ ਮਗਰ ਦੋ ਗੋਭਾਂ ਸੁੱਕੀਆਂ ਤਾਂ ਆਪਾਂ ਨੂੰ ਜਿਹੜੀ ਉਹਦੇ ਵਿੱਚ ਸਪਰੇਅ ਜਾਂ ਦਾਣੇਦਾਰ ਕੀਟਨਾਸ਼ਕ ਪਾਉਣੀ ਚਾਹੀਦੀ, ਜੋ ਵੀ ਸਿਫਾਰਸ਼ ਹੈਗੀ ਆ। ਝੋਨੇ 'ਚ ਪੰਜ ਪਰਸੈਂਟ। ਇੱਕ ਤਾਂ ਝੋਨਾ ਥੋੜ੍ਹਾ ਜਿਹਾ ਬਾਸਮਤੀ ਤੋਂ ਵੈਸੇ ਸਖਤ ਜਾਨ ਹੁੰਦਾ, ਦੂਸਰਾ ਉਹਦੀ ਜਿਹੜੀ ਟਿਲਰਿੰਗ ਕਪੈਸਿਟੀ ਜ਼ਿਆਦਾ ਹੁੰਦੀ ਹੈ, ਝਾੜ ਦੇਣ ਦੀ ਸਮਰੱਥਾ ਜ਼ਿਆਦਾ ਹੁੰਦੀ ਹੈ। ਇਸ ਕਰਕੇ ਪੰਜ ਪਰਸੈਂਟ ਜਦੋਂ ਸੌ ਮਗਰ ਪੰਜ ਗੋਭਾਂ ਸੁੱਕਦੀਆਂ ਨਜ਼ਰ ਆਉਂਦੀਆਂ ਆਪਾਂ ਨੂੰ, ਤਾਂ ਫਿਰ ਆਪਾਂ ਜਿਹੜੀ ਹੈਗੀ ਉਹਦੇ ਵਿੱਚ ਸਪਰੇਆਂ ਦੀ ਸਿਫਾਰਸ਼ ਹੀ ਹੈ, ਦਾਣੇਦਾਰ ਕੀਟਨਾਸ਼ਕ ਦੀ ਝੋਨੇ ਦੀ ਸਿਫਾਰਸ਼ ਨਹੀਂ, ਜਦ ਕਿ ਕਿਸਾਨ ਵੀਰ ਪਾ ਰਹੇ ਆ। ਇਹਦੇ ਵਿੱਚ ਇੱਕ ਤਾਂ ਕਿਉਂਕਿ ਜਿਹੜੇ ਕਿਸਾਨ ਵੀਰ ਦੇਖ ਸੁਣ ਰਹੇ ਆ, ਬਹੁਤ ਸਾਰੇ ਕਿਸਾਨ ਵੀਰ ਦਾਣੇਦਾਰ ਕੀਟਨਾਸ਼ਕਾਂ ਦੀ ਵਰਤੋਂ ਕਰਦੇ, ਬਹੁਤ ਸਾਰੇ ਕਿਸਾਨ ਵੀਰ ਨਹੀਂ ਕਰਦੇ। ਤੁਸੀਂ ਕਮੈਂਟ ਕਰਕੇ ਜਿਹੜੇ ਕਿਸਾਨ ਵੀਰ ਨਹੀਂ ਕਰਦੇ, ਕਿਉਂਕਿ ਜਿਹੜੀ Indiscriminate ਯੂਜ਼ ਆ ਨਾ, ਮਤਲਬ ਜ਼ਿਆਦਾ ਵਰਤੋਂ ਜਾਂ ਜ਼ਰੂਰਤ ਤੋਂ ਪਹਿਲਾਂ ਵਰਤੋਂ, ਜਿਵੇਂ ਫਰਜ਼ ਕਰ ਲਓ ਆਪਣੀ ਫਸਲ 'ਚ ਕੋਈ ਕਿਸੇ ਕਿਸਮ ਦਾ ਹਮਲਾ ਨਹੀਂ ਇਸ ਵਕਤ 'ਤੇ ਆਪਾਂ ਦਾਣੇਦਾਰ ਕੀਟਨਾਸ਼ਕ ਪਾ ਰਹੇ ਹਾਂ, ਉਹ ਚੀਜ਼ ਆ ਜਿਹੜੀ ਨੁਕਸਾਨਦੇਹ ਆ ਵਾਤਾਵਰਨ ਵਾਸਤੇ ਵੀ, ਆਪਣੇ ਵਾਸਤੇ, ਫਸਲ ਵਾਸਤੇ ਵੀ। ਜੇ ਜ਼ਰੂਰਤ ਤੋਂ ਬਿਨਾਂ ਆਪਾਂ ਜ਼ਿਆਦਾ ਪਾਉਂਦੇ, ਕਿਉਂਕਿ ਇੱਕ ਵਾਰੀ ਆਪਾਂ ਹੁਣ ਭਰਤਾ, ਜੇ ਕੱਲ੍ਹ ਨੂੰ ਅਟੈਕ ਆਉਂਦਾ ਹੈ, ਫਰਜ਼ ਕਰ ਲਓ ਪੰਜਾਂ ਦਿਨਾਂ ਨੂੰ, ਦਸਾਂ ਦਿਨਾਂ ਨੂੰ, ਪੰਦਰਾਂ ਨੂੰ, ਫਿਰ ਆਪਾਂ ਨੂੰ ਫਿਰ ਪਾਉਣੇ ਪੈਣਗੇ। ਉਹਦੇ ਨਾਲ ਜਿਹੜਾ ਰੈਜ਼ੀਡਿਊ ਲੈਵਲ ਆ ਉਹ ਵੱਧਦਾ ਫਸਲ ਦੇ ਵਿੱਚ, ਕੁਆਲਿਟੀ ਖਰਾਬ ਹੁੰਦੀ ਆ। ਤਾਂ ਉਹਦੇ ਵਿੱਚ ਜਿਹੜੀ ਦਾਣੇਦਾਰ ਕੀਟਨਾਸ਼ਕਾਂ ਦੇ ਵਿੱਚ ਕਲੋਰੈਂਟਰਾਨਿਲੀਪਰੋਲ ਆ, ਜਿਹੜੀ ਤੁਸੀਂ ਫਟੇਰਾ ਮਾਰਕਟੇਰਾ ਦੇ ਨਾਂ 'ਤੇ ਜਾਣਦੇ ਆ, ਬਾਸਮਤੀ ਜਿਹੜੀ ਆਪਾਂ ਚਾਰ ਕਿੱਲੋ ਪਾ ਸਕਦੇ ਹਾਂ, ਦਸ ਕਿੱਲੋ ਪਦਾਨ, ਕੈਲਡਾਨ ਜਾਂ ਕਰੀਟਾਪ, ਸੈਨਵੈਕਸ, ਨਿਦਾਨ, ਮਾਰਕਟੈਪ, ਇਹ ਜਿਹੜੇ ਸਿਫਾਰਸ਼ ਟੈਕਨੀ ਜਿਹੜੇ ਬ੍ਰੈਂਡ ਨੇਮ ਨੇ। ਦਸ ਕਿੱਲੋ ਕਾਰਟਪ ਹਾਈਡਰੋਕਲੋਰਾਈਡ ਹੁੰਦੀ ਹੈ ਇਹ ਟੈਕਨੀਕਲ, ਜਾਂ ਛੇ ਕਿੱਲੋ ਰੀਜੈਂਟ ਹੈ, ਜਿਹਦੇ ਵਿੱਚ ਜਿਹੜਾ ਟੈਕਨੀਕਲ ਫਿਪਰੋਨਲ ਹੁੰਦਾ ਪੁਆਇੰਟ ਤਿੰਨ ਜੀ ਇਹ ਜਿਹੜੇ ਦਾਣੇਦਾਰ ਕੀਟਨਾਸ਼ਕ ਨੇ, ਇਹਦੇ ਵਿੱਚ ਥੋੜ੍ਹਾ ਜਿਹਾ ਪੱਖ ਮੈਨੂੰ ਇਹ ਲੱਗਦਾ ਕਿਸਾਨ ਵੀਰ ਜ਼ਿਆਦਾ ਵਰਤੋਂ ਤਾਂ ਕਰਦੇ ਅਤੇ ਪਹਿਲਾਂ ਤਾਂ ਕਰਦੇ ਕਿ ਆਪਾਂ ਜਿਹੜੀ ਦਾਣੇਦਾਰ ਹੁਣ ਪਾ ਦਈਏ, ਨਾਲੇ ਤਾਂ ਪਾਉਣੀ ਸੌਖੀ, ਸਪਰੇਅ ਕਰਨ ਨੂੰ ਔਖ ਮੰਨਦੇ ਆ। ਪਰ ਆਪਾਂ ਉਹ 'ਚ ਇਕਨੋਮਿਕਸ ਦੇਖੋ ਕਿ ਜੇ ਆਪਾਂ ਜ਼ਰੂਰਤ ਤੋਂ ਪਹਿਲਾਂ ਪਾਵਾਂਗੇ, ਆਪਾਂ ਦੋ ਵਾਰੀ ਪਾਵਾਂਗੇ ਜਾਂ ਆਪਾਂ ਦੋ ਵਾਰੀ ਪਾ ਕੇ ਸਪਰੇਅ ਵੀ ਕਰਾਂਗੇ, ਜਾਂ ਆਪਣਾ ਇਕੱਲੀ ਸਪਰੇਅ ਨਾਲ ਸਰਦਾ। ਫਰਜ਼ ਕਰ ਲਓ ਆਪਾਂ ਕੋਰਾਜਨ ਜਾਂ ਫੇਮ ਸਪਰੇਅ ਕਰਤੀ ਜਾਂ ਟਕੂਮੀ ਸਪਰੇਅ ਕਰਤੀ, ਤਾਂ ਉਹ 'ਚ ਇਕਨੋਮਿਕਸ ਦੇਖੋ ਕਿ ਆਪਣਾ ਖਰਚਾ ਕਿੰਨਾ ਪੈਂਦਾ, ਕਿ ਆਪਾਂ ਜੇ ਇਹਦੇ ਵਿੱਚ ਟੈਕਨੀਕਲ ਜਿਹੜਾ ਹੈ ਦਾਣੇਦਾਰ ਵਰਤਦੇ ਉਹਦੇ ਨਾਲ ਕਿੰਨਾ ਖਰਚਾ ਪੈਣਾ ਅਤੇ ਜੇ ਸਪਰੇਅ ਕਰਦੇ ਉਹਦੇ ਨਾਲ ਕਿੰਨਾ ਖਰਚਾ ਪੈਣਾ। ਕਿਉਂਕਿ ਜਿਹੜੇ ਕੀੜੇ ਮਕੌੜੇ ਦਾ ਹਮਲਾ ਜੇ ਨਹੀਂ ਹੁੰਦਾ ਅਤੇ ਆਪਾਂ ਪਹਿਲਾਂ ਵਰਤ ਰਹੇ ਤਾਂ ਹੋ ਸਕਦਾ ਆਪਾਂ ਨੂੰ ਦੁਬਾਰਾ ਕਰਨਾ ਪਏ, ਡਬਲ ਆਪਣਾ ਖਰਚਾ ਹੋ ਜੇ। ਸੋ ਬੇਨਤੀ ਆ ਕਿ ਆਪਾਂ ਜ਼ਰੂਰਤ ਅਨੁਸਾਰ ਅਤੇ ਈ ਟੀ ਐਲ ਲੈਵਲ 'ਤੇ ਜਾ ਕੇ ਹੀ ਕੀਟਨਾਸ਼ਕਾਂ ਦੀ ਵਰਤੋਂ ਕਰਨੀ ਆ ਅਤੇ ਸਿਫਾਰਸ਼ ਕੀਟਨਾਸ਼ਕਾਂ ਦੀ ਵਰਤੋਂ ਕਰਨੀ, ਵਰਨਾ ਤੁਸੀਂ ਕੋਸ਼ਿਸ਼ ਕਰੋ ਕਿ ਆਪਾਂ ਸਪਰੇਅ ਕਰ ਦਈਏ ਜੀ 'ਚ ਵੀਹ ਐਮ ਐਲ ਫੋ ਫੇਮ ਜਾਂ ਪੰਜਾਹ ਗ੍ਰਾਮ ਟਕੂਮੀ ਆ ਜਾਂ ਸੱਠ ਐਮ ਐਲ ਕੋਰਾਜਨ ਜਾਂ ਇੱਕ ਸੌ ਸੱਤਰ ਗ੍ਰਾਮ ਮੋਟਰ ਆ, ਜ ਇਹਨਾਂ ਦੀ ਜਿਹੜੀ ਸਪਰੇਅ ਆਪਾਂ ਕਰੀਏ, ਜਾਂ ਬਾਸਮਤੀ ਜਿਵੇਂ ਪੰਦਰਾਂ ਗ੍ਰਾਮ ਫਿਪਰੋਨਲ ਅੱਸੀ ਪਰਸੈਂਟ ਡਬਲਿਊ ਜੀ ਹੈ, ਉਹਦੀ ਵੀ ਸਪਰੇਅ ਕਰ ਸਕਦੇ ਹਾਂ, ਬਹੁਤ ਵਧੀਆ ਕੰਟਰੋਲ ਮਿਲਦਾ। ਅਤੇ ਆਪਣਾ ਜਿਹੜਾ ਹੈਗਾ ਜ਼ਮੀਨ ਦੇ ਵਿੱਚ ਜੇ ਆਪਾਂ ਕਹਿ ਲਈਏ ਕਿ ਆਪਾਂ ਜੇ ਦਾਣੇਦਾਰ ਪਾਉਂਦੇ ਹਾਂ ਤਾਂ ਉਹਦੇ ਨਾਲ ਕੋਈ ਜ਼ਮੀਨ ਦੀ ਕੁਆਲਿਟੀ ਜਾਂ ਆਪਾਂ ਕਹਿ ਦਈਏ ਸੂਖਮ ਜੀਵ ਮਰਨੇ, ਜਾਂ ਆਪਾਂ ਜ਼ਮੀਨ 'ਚ ਲੀਚ ਡਾਊਨ ਕਰਕੇ ਉਹ ਜਿਹੜੇ ਰੈਜ਼ੀਡਿਊ ਦੀ ਸਮੱਸਿਆ, ਜਾਂ ਥੱਲੇ ਲੀਚ ਡਾਊਨ ਕਰਕੇ ਪਾਣੀ ਦੀ ਕੁਆਲਿਟੀ ਖਰਾਬ ਹੋਣ ਦੀ ਸਮੱਸਿਆ। ਸੋ ਇਹਨਾਂ ਗੱਲਾਂ ਨੂੰ ਦੇਖਦੇ ਹੋਏ ਥੱਲੇ ਤੁਸੀਂ ਆਪਦੀ ਰੀਜ਼ਨਿੰਗ ਵੀ ਦੱਸ ਸਕਦੇ ਕਿ ਅਸੀਂ ਕਿਉਂ ਵਰਤ ਰਹੇ, ਅਤੇ ਜਿਹੜੇ ਕਿਸਾਨ ਵੀਰ ਨਹੀਂ ਵਰਤ ਰਹੇ ਉਹਨਾਂ ਨੂੰ ਬੇਨਤੀ ਆ ਕਿ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਨਹੀਂ ਵਰਤ ਰਹੇ, ਕਦੋਂ ਤੋਂ ਨਹੀਂ ਵਰਤ ਰਹੇ ਅਤੇ ਤੁਹਾਨੂੰ ਇਹਦਾ ਕੋਈ ਬੈਨੀਫਿਟ ਲੱਗਿਆ ਕਿ ਆਪਣਾ ਪੈਸੇ ਦੀ ਬਚਤ ਹੁੰਦੀ ਜਾਂ ਤੁਹਾਡੇ ਕੋਈ ਝਾੜ 'ਤੇ ਇਫੈਕਟ ਪਿਆ ਜੋ ਤੁਸੀਂ ਵਰਤਣੋਂ ਹਟ ਗਏ। ਕਿਉਂਕਿ ਪਿੱਛੇ ਕਾਫੀ ਸਮਾਂ ਪਹਿਲਾਂ ਕਿਸਾਨ ਵੀਰ ਵਰਤਣੋਂ ਘੱਟ ਗਏ ਸੀ, ਹੁਣ ਥੋੜ੍ਹਾ ਜਿਹਾ ਇਸ ਵਾਰ ਮੈਂ ਦੇਖਿਆ ਕਿ ਕਿਸਾਨ ਵੀਰ ਥੋੜ੍ਹੀ ਵੱਧ ਦਿਲਚਸਪੀ ਦਿਖਾ ਰਹੇ ਆ, ਦਾਣੇਦਾਰ ਵੱਧ ਪਾ ਰਹੇ ਆ। ਉਹਦੇ ਪਿੱਛੇ ਮੈਂ ਇੱਕ ਇਹ ਮੰਨਦਾ ਕਿ ਯੂਰੀਆ ਦੀ ਵਰਤੋਂ ਕਾਫੀ ਵੱਧ ਗਈ ਆ। ਕਿਸਾਨ ਵੀਰ ਜਿਹੜੇ ਵੀਹ ਵੀਹ ਪੱਚੀ ਪੱਚੀ ਦਿਨਾਂ ਚਾਰ ਚਾਰ ਗੱਟੇ, ਪੰਜ ਪੰਜ ਗੱਟੇ ਯੂਰੀਆ ਜਿਹੜੀ ਝੋਨੇ ਨੂੰ ਦੇਈ ਬੈਠੇ ਆ, ਅਤੇ ਇੰਨੀ ਯੂਰੀਆ ਦੇਣ ਨਾਲ ਫਸਲ ਦੇ ਵਿੱਚ ਸਕੂਲੈਂਸੀ ਵਧੂਗੀ, ਫਸਲ 'ਚ ਕੀੜੇ ਮਕੌੜੇ ਬਿਮਾਰੀਆਂ ਵਧਣਗੀਆਂ। ਅਜੇ ਜਿਹੜਾ ਮੌਸਮ ਹੈ ਨਹੀਂ, ਜਦੋਂ ਮੌਸਮ ਜਿਵੇਂ ਫੇਵਰੇਬਲ ਹੁੰਦਾ ਨਾ, ਜਾਂ ਹੋ ਸਕਦਾ ਲੇਟ ਮੀਂਹ ਪੈਣ ਅਤੇ ਉਦੋਂ ਆਪਾਂ ਨੂੰ ਸਮੱਸਿਆ ਕ੍ਰੀਏਟ ਹੋ ਸਕਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।